ਜਿਵੇਂ-ਜਿਵੇਂ ਪਤਾ ਲੱਗਦਾ ਗਿਆ, ਪਿੰਡ ਦੇ ਵੱਡੇ ਦਰਵਾਜ਼ੇ ਅੱਗੇ ਇਕੱਠ ਹੁੰਦਾ ਗਿਆ। ਕੰਧ 'ਤੇ ਲੱਗੀ ਫੋਟੋ ਤੋਂ ਅੱਖ ਵੀ ਝਪਕ ਨਹੀਂ ਸੀ ਹੋ ਰਹੀ, ਜਿਵੇਂ ਅਤੀਤ ਦੇ ਪਰਛਾਵਿਆਂ ਨੇ ਅਜੀਬ ਜਿਹਾ ਚੱਕਰਵਿਊਹ ਸਿਰਜ ਲਹਿੰਦੇ ਪੰਜਾਬ ਲੈ ਆਂਦਾ ਹੋਵੇ। ਵੰਡ ਤੋਂ ਬਾਅਦ ਲੋਕਾਂ ਦਾ ਪ੍ਰਵਾਸ ਸਭ ਤੋਂ ਵੱਡਾ ਪ੍ਰਵਾਸ ਸੀ। ਉਸ ਸਮੇਂ ਦੌਰਾਨ ਹੋਈ ਫ਼ਿਰਕੂ ਹਿੰਸਾ ਨੇ ਸਭ ਕੁਝ ਤਹਿਸ-ਨਹਿਸ ਕਰ ਦਿੱਤਾ। ਲਾਹੌਰ ਦੇ ਬਾਜ਼ਾਰਾਂ ਵਿੱਚ ਹਮੇਸ਼ਾ ਚਹਿਲ-ਪਹਿਲ ਰਹਿੰਦੀ। ਗਲੀਆਂ ਵਿੱਚ ਅਕਸਰ ਹੀ ਨੂਰਾਂ ਤੇ ਪਾਲਾ ਸਾਈਕਲ ਦੀਆਂ ਟੱਲੀਆਂ ਮਾਰਦੇ ਤੇ ਇੱਕ ਦੂਜੇ ਤੋਂ ਅੱਗੇ ਲੱਗਣ ਲਈ ਜੱਦੋ-ਜਹਿਦ ਕਰਦੇ। ਲਾਹੌਰ ਦੀ ਤੰਗ ਜਿਹੀ ਗਲੀ ਵਿੱਚ ਦੋਨੋਂ ਸਾਈਕਲ ਅੱਗੇ-ਪਿੱਛੇ ਆ ਰੁਕਦੇ। ਢਾਬੇ ਮੂਹਰੇ ਲੱਗੇ ਨਲਕੇ 'ਤੇ ਨਿਰੰਜਣ ਸਿੰਘ ਹੱਥ ਧੋਣ ਪਿੱਛੋਂ ਆਪਣੀ ਲੰਬੀ ਤੇ ਕਾਲੀ ਸ਼ਾਹ ਦਾੜ੍ਹੀ ਨੂੰ ਸਵਾਰ ਆਖਦਾ, "ਆਜੋ, ਮੈਨੂੰ ਪਤਾ ਸੀ ਦੁਕਾਨ 'ਤੇ ਪਹਿਲਾਂ ਸਾਈਕਲ ਨੂਰਾਂ ਦਾ ਹੀ ਰੁਕਣਾ ਏ। ਆਹ ਲਓ ਗਰਮਾ-ਗਰਮ ਸਮੋਸੇ ਤੇ ਜਲਦੀ ਮਦਰੱਸੇ ਪਹੁੰਚੋ, ਪਹਿਲਾਂ ਹੀ ਤੁਸੀਂ ਲੇਟ ਹੋ।" ਨੂਰਾਂ ਨੇ ਆਪਣਾ ਸਮੋਸਾ ਜਲਦੀ ਖਾ ਕੇ ਪਾਲੇ ਦੀ ਪਲੇਟ ਵਿੱਚੋਂ ਵੀ ਉਸਦਾ ਸਮੋਸਾ ਚੱਕ ਲੈਣਾ। ਪਾਲਾ ਕੁਝ ਬੋਲਦਾ, ਨੂਰਾਂ ਉਸ ਤੋਂ ਪਹਿਲਾਂ ਹੀ ਆਖਦੀ, "ਤੂੰ ਤਾਂ ਜਮਾਂ ਭੋਲਾ ਹੀ ਏਂ, ਭੋਲਾ।" ਇੰਨੀ ਗੱਲ ਸੁਣ ਪਾਲਾ ਖਿਝ ਜਾਂਦਾ ਤੇ ਮਦਰੱਸੇ ਪਹੁੰਚਣ ਤੱਕ ਨੂਰਾਂ ਨਾਲ ਗੱਲ ਨਾ ਕਰਦਾ। ਨਿਰੰਜਣ ਸਿੰਘ ਤੇ ਮੁਹੰਮਦ ਖਾਂ ਦੋਨੋਂ ਗੁਆਂਢੀ ਸੀ। ਆਪਸੀ ਵਧੀਆ ਬੋਲਚਾਲ, ਹਰ ਦੁੱਖ-ਸੁੱਖ ਨਾਲ ਨਾਲ ਖੜ੍ਹਦੇ। ਪਾਲਾ ਨਿਰੰਜਣ ਦਾ ਪੁੱਤਰ ਸੀ ਤੇ ਨੂਰਾਂ ਮੁਹੰਮਦ ਖਾਨ ਦੀ ਬੇਟੀ। ਦੋਨੋਂ ਇੱਕੋ ਕਲਾਸ ਵਿੱਚ ਪੜ੍ਹਦੇ ਤੇ ਅਕਸਰ ਇਕੱਠੇ ਹੀ ਆਉਂਦੇ-ਜਾਂਦੇ। ਪਰ ਕੁਝ ਕੱਟੜਵਾਦੀਆਂ ਨੂੰ ਇਹਨਾਂ ਦਾ ਆਪਸੀ ਪਿਆਰ ਤੇ ਸਾਂਝ ਰੜਕਦੀ ਸੀ। ਅਕਸਰ ਨੂਰਾਂ ਤੇ ਪਾਲਾ ਜਦ ਮਦਰੱਸੇ ਤੋਂ ਵਾਪਸ ਆਉਂਦੇ ਤਾਂ ਰਸਤੇ ਵਿੱਚ ਕਬਰਸਤਾਨ ਆਉਂਦਾ। ਵੱਡੇ ਸਾਰੇ ਬੋਹੜ ਥੱਲੇ ਕੁਝ ਪਲ ਲਈ ਸਾਈਕਲ ਖੜ੍ਹਾ ਉੱਥੇ ਹੀ ਬੈਠ ਜਾਂਦੇ। ਦੂਰ ਤੱਕ ਕਬਰਾਂ ਨੂੰ ਵੇਖ ਨੂਰਾਂ ਆਖਦੀ, "ਪਾਲੇ, ਔਹ ਵੇਖ ਮੇਰੀ ਮਾਸੀ ਦੀ ਕਬਰ ਤੇ ਆਹ ਸਾਡੀ ਵੱਡੀ ਤਾਈ ਦੀ ਕਬਰ। ਜਦ ਸਾਡੇ ਕਿਸੇ ਦੀ ਫੌਤ ਹੋ ਜਾਂਦੀ ਹੈ ਤਾਂ ਇੱਥੇ ਹੀ ਦਫ਼ਨ ਕਰਦੇ ਹਾਂ, ਤਾਂ ਕਿ ਸਾਰੇ ਇਕੱਠੇ ਹੀ ਰਹਿਣ।" ਨੂਰਾਂ ਦੀ ਗੱਲ ਸੁਣ ਪਾਲਾ ਬੇਹੱਦ ਉਦਾਸ ਜਿਹਾ ਹੋ ਗਿਆ। ਕਬਰਸਤਾਨ ਜਿੰਨੀ ਚੁੱਪ ਉਸਦੇ ਅੰਦਰ ਪਸਰ ਜਿਹੀ ਗਈ। "ਕੀ ਗੱਲ ਹੋ ਗਈ?" ਨੂਰਾਂ ਨੇ ਪਾਲੇ ਦਾ ਮੋਢਾ ਹਲੂਣ ਪੁੱਛਿਆ। ਲੰਬਾ ਜਿਹਾ ਸਾਹ ਲੈ ਪਾਲਾ ਬੋਲਿਆ, "ਨੂਰਾਂ, ਫਿਰ ਤਾਂ ਆਪਾਂ ਮਰਨ ਤੋਂ ਬਾਅਦ ਇਕੱਠੇ ਨਹੀਂ ਹੋ ਸਕਦੇ। ਸਾਡੇ ਤਾਂ ਸ਼ਮਸ਼ਾਨ ਘਾਟ ਇੱਥੋਂ ਬਹੁਤ ਦੂਰ ਨੇ।" ਇੰਨਾ ਸੁਣ ਨੂਰਾਂ ਖੂਬ ਹੱਸੀ।
ਜਿਵੇਂ ਪੱਤਝੜ ਤੋਂ ਬਾਅਦ ਬਹਾਰ ਆ ਗਈ ਹੋਵੇ। "ਤੂੰ ਸੱਚਮੁੱਚ ਭੋਲਾ ਏਂ, ਭੋਲਾ। ਕੋਈ ਨਾ, ਤੂੰ ਫ਼ਿਕਰ ਨਾ ਕਰ, ਆਪਾਂ ਮਰਨ ਤੋਂ ਬਾਅਦ ਵੀ ਇੱਕ ਦੂਜੇ ਦੇ ਕੋਲੇ ਹੀ ਰਵਾਂਗੇ।" ਤੇ ਫੇਰ ਹੱਸਦੇ-ਖੇਡਦੇ ਨੂਰਾਂ ਤੇ ਪਾਲਾ ਘਰ ਆ ਜਾਂਦੇ। ਜਿਵੇਂ-ਜਿਵੇਂ ਉਹ ਵੱਡੇ ਹੁੰਦੇ ਗਏ, ਬਚਪਨ ਦਾ ਪਿਆਰ ਵੀ ਗੂੜ੍ਹਾ ਹੁੰਦਾ ਗਿਆ। ਨੂਰਾਂ ਅਕਸਰ ਆਖਦੀ ਕਿ ਸਾਡਾ ਸਮਾਜ ਆਪਣਾ ਇਹ ਰਿਸ਼ਤਾ ਕਬੂਲ ਨਹੀਂ ਕਰੇਗਾ। ਤੁਸੀਂ ਸਿੱਖ ਹੋ ਤੇ ਅਸੀਂ ਮੁਸਲਮਾਨ। ਪਰ ਨੂਰਾਂ, ਪਹਿਲਾਂ ਅਸੀਂ ਇਨਸਾਨ ਹਾਂ। ਪਾਲਾ ਬੇਚੈਨੀ ਜਿਹੀ ਮਹਿਸੂਸ ਕਰ ਸਕਦਾ। ਸਭ ਕੁਝ ਠੀਕ ਚੱਲ ਰਿਹਾ ਸੀ ਤੇ ਫੇਰ ਇੱਕ ਦਿਨ ਅਚਾਨਕ ਉਹ ਕਾਲਾ ਦੌਰ ਸ਼ੁਰੂ ਹੋ ਗਿਆ। ਲਾਹੌਰ ਦੇ ਬਾਜ਼ਾਰ ਦਿਨੇ ਹੀ ਸੁੰਨੇ ਹੋ ਗਏ। ਜਿੱਥੇ ਵੀ ਇੱਕ ਮਜ਼ਹਬ ਦੇ ਦੰਗਾਕਾਰੀਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਉਹ ਦੂਜੇ ਮਜ਼ਹਬ ਦੇ ਲੋਕਾਂ ਦੀਆਂ ਦੁਕਾਨਾਂ ਸਾੜ ਦਿੰਦੇ। ਜਿਉਂਦਿਆਂ ਨੂੰ ਸਾੜਿਆ ਗਿਆ ਤੇ ਹਰ ਮਜ਼ਹਬ ਦੀ ਧੀ-ਭੈਣ ਦੀ ਪੱਤ ਰੋਲੀ ਗਈ। ਭੀੜ ਨੇ ਨਿਰੰਜਣ ਸਿੰਘ ਦੇ ਘਰ ਵੱਲ ਰੁਖ਼ ਕਰ ਲਿਆ। ਅੱਲਾਹੂ ਅਕਬਰ ਦੇ ਨਾਅਰੇ ਗੂੰਜਣ ਲੱਗੇ। ਦੰਗਾਕਾਰੀ ਦਰਵਾਜ਼ਿਆਂ ਨੂੰ ਭੰਨਣ ਲੱਗੇ। ਨਿਰੰਜਣ ਸਿੰਘ ਵੀ ਸਮਝ ਗਿਆ ਸੀ ਕਿ ਆਖ਼ਰੀ ਸਮਾਂ ਆ ਗਿਆ ਹੈ। ਪਰ ਮੁਹੰਮਦ ਖਾਨ ਨੇ ਪੌੜੀ ਲਗਾ ਕੇ ਨਿਰੰਜਣ ਸਿੰਘ ਤੇ ਉਸ ਦੇ ਸਾਰੇ ਪਰਿਵਾਰ ਨੂੰ ਆਪਣੇ ਘਰ ਉਤਾਰ ਪਨਾਹ ਦੇ ਦਿੱਤੀ। ਦੰਗਾਕਾਰੀਆਂ ਨੇ ਨਿਰੰਜਣ ਸਿੰਘ ਦਾ ਸਾਰਾ ਘਰ ਫੂਕ ਦਿੱਤਾ, ਪਰ ਉਹਨਾਂ ਵਿੱਚ ਕੁਝ ਵੀ ਸੀ ਜੋ ਪਾਲੇ ਤੇ ਨੂਰਾਂ ਦੇ ਆਪਸੀ ਸਬੰਧਾਂ ਬਾਰੇ ਜਾਣਦੇ ਸੀ। ਸ਼ਾਇਦ ਹੀ ਇਸ ਤੋਂ ਵਧੀਆ ਮੌਕਾ ਨਹੀਂ ਸੀ ਮਿਲਣਾ ਉਹਨਾਂ ਨੂੰ ਪਾਲੇ ਤੇ ਨੂਰਾਂ ਦੀ ਕਹਾਣੀ ਖ਼ਤਮ ਕਰਨ ਦਾ। ਅੱਧਿਓਂ ਵੱਧ ਦੰਗਾਕਾਰੀ ਨਿਰੰਜਣ ਸਿੰਘ ਦਾ ਘਰ ਸਾੜ, ਨਾਅਰੇ ਲਾਉਂਦੇ ਅੱਗੇ ਲੰਘ ਗਏ। ਲਾਹੌਰ ਦੀਆਂ ਗਲੀਆਂ ਵਿੱਚ ਸਪੀਕਰਾਂ ਰਾਹੀਂ ਬੋਲਿਆ ਗਿਆ ਕਿ ਜਿਸ ਨੇ ਵੀ ਇਹ ਮੁਲਕ ਛੱਡ ਕੇ ਜਾਣਾ ਹੋਵੇ ਤਾਂ ਜਾ ਸਕਦੇ ਨੇ। ਹਰ ਗਲੀ ਇਨਸਾਨੀ ਖ਼ੂਨ ਨਾਲ ਲਾਲੋ-ਲਾਲ ਹੋ ਚੁੱਕੀ ਸੀ। ਨਿਰੰਜਣ ਸਿੰਘ ਤੇ ਉਸ ਦਾ ਪਰਿਵਾਰ ਸਾਰਾ ਦਿਨ ਮੁਹੰਮਦ ਖਾਨ ਦੇ ਘਰ ਲੁਕ ਕੇ ਬੈਠੇ ਰਹੇ। "ਸਰਦਾਰਾ, ਜੇ ਜਾਨ ਹੈ ਤਾਂ ਜਹਾਨ ਹੈ। ਇਹ ਮੁਲਕ ਹੁਣ ਤੁਹਾਡੇ ਰਹਿਣ ਯੋਗ ਨਹੀਂ ਰਿਹਾ। ਜ਼ਹਿਰ ਘੋਲ ਦਿੱਤੀ ਹੈ ਸਮੇਂ ਦੀਆਂ ਹਕੂਮਤਾਂ ਨੇ, ਆਪਣੇ ਹੀ ਆਪਣਿਆਂ ਦੇ ਵੈਰੀ ਹੋ ਗਏ ਨੇ। ਤੂੰ ਫ਼ਿਕਰ ਨਾ ਕਰ, ਰਾਤ ਦੇ ਹਨੇਰੇ ਮੈਂ ਆਪ ਤੈਨੂੰ ਤੇ ਤੇਰੇ ਪਰਿਵਾਰ ਨੂੰ ਹਿਫ਼ਾਜ਼ਤ ਨਾਲ ਮਹਿਫ਼ੂਜ਼ ਜਗ੍ਹਾ 'ਤੇ ਪਹੁੰਚਾ ਦੇਵਾਂਗਾ।" ਬਾਹਰ ਕਤਲੋ-ਗਾਰਤ ਉਵੇਂ ਹੀ ਹੋ ਰਹੀ ਸੀ। ਰਾਤ ਦੇ ਹਨੇਰੇ ਵਿੱਚ ਮੁਹੰਮਦ ਖਾਨ ਨੇ ਦਰਵਾਜ਼ਾ ਖੋਲ੍ਹ ਨਿਰੰਜਣ ਤੇ ਉਸ ਦੇ ਪਰਿਵਾਰ ਨੂੰ ਦੂਜੀ ਗਲੀ ਵਿੱਚ ਲੈ ਆਂਦਾ। ਪਰ ਕੁਝ ਦੰਗਾਕਾਰੀ ਇਸ ਤਾਕ ਵਿੱਚ ਬੈਠੇ ਸੀ ਤੇ ਕਿਰਪਾਨਾਂ ਨਾਲ ਦੰਗਾਕਾਰੀਆਂ ਨੇ ਨਿਰੰਜਣ ਸਿੰਘ ਤੇ ਮੁਹੰਮਦ ਖਾਨ 'ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ। ਖੇਸ ਦੀ ਬੁੱਕਲ ਲਾਹ ਮੁਹੰਮਦ ਖਾਨ ਨੇ ਵੀ ਤਲਵਾਰ ਹਵਾ ਵਿੱਚ ਲਹਿਰਾ ਦਿੱਤੀ।
ਦੰਗਾਕਾਰੀਆਂ ਨਾਲ ਸਭ ਨੇ ਬੜੀ ਹਿੰਮਤ ਨਾਲ ਮੁਕਾਬਲਾ ਕੀਤਾ, ਪਰ ਮੁਹੰਮਦ ਖਾਨ 'ਤੇ ਉਸ ਕੁਝ ਗਹਿਰੇ ਵਾਰ ਕੀਤੇ ਹੋ ਗਏ। ਲਹੂ-ਲੁਹਾਨ ਹੋਇਆ ਮੁਹੰਮਦ ਖਾਨ ਉੱਥੇ ਹੀ ਡਿੱਗ ਪਿਆ। "ਓਏ ਸਰਦਾਰਾ, ਤੂੰ ਭੱਜ ਜਾ, ਆਪਣੀ ਜਾਨ ਬਚਾ।" ਤੇ ਇੰਨਾ ਆਖਦੇ ਮੁਹੰਮਦ ਖਾਨ ਦੁਨੀਆਂ ਤੋਂ ਰੁਖ਼ਸਤ ਹੋ ਗਿਆ। ਨਾਲ ਦੀ ਗਲੀ ਵਿੱਚ ਇੱਕ ਹੋਰ ਭੀੜ ਉਹਨਾਂ ਕੋਲ ਪਹੁੰਚੀ। ਬੋਲੇ ਸੋ ਨਿਹਾਲ ਦੇ ਨਾਅਰੇ ਤੇ ਕਿਰਪਾਨਾਂ ਲਹਿਰਾ ਰਹੀਆਂ ਸਨ। ਨਿਰੰਜਣ ਸਿੰਘ ਨੇ ਖ਼ੁਦ ਆਪਣੇ ਪਰਿਵਾਰ ਨੂੰ ਸੰਭਾਲਿਆ। ਮੁਹੰਮਦ ਖਾਨ ਦੀ ਸ਼ਹਾਦਤ 'ਤੇ ਉਹ ਦੁਖੀ ਸੀ। ਨਿਰੰਜਣ ਆਪਣੀ ਭੀੜ ਵਿੱਚ ਸ਼ਾਮਲ ਹੋ ਗਿਆ। ਆਸੇ-ਪਾਸੇ ਤੱਕਿਆ ਤਾਂ ਪਾਲਾ ਕਿਤੇ ਵੀ ਨਹੀਂ ਸੀ। ਪਲਟ ਕੇ ਵੇਖਿਆ ਤਾਂ ਪਾਲਾ ਨੂਰਾਂ ਦਾ ਹੱਥ ਫੜੀ ਆਣ ਭੀੜ ਵਿੱਚ ਰਲ ਗਿਆ। ਸਾਹਮਣੇ ਪਈ ਅੱਬੂ ਜਾਨ ਦੀ ਲਾਸ਼। ਨੂਰਾਂ ਲਈ ਇਹ ਮੰਜ਼ਰ ਬਹੁਤ ਭਿਆਨਕ ਸੀ। ਨਫ਼ਰਤ ਦੀ ਅੱਗ ਨੇ ਇੱਕ ਧੀ ਨੂੰ ਕੁਝ ਹੰਝੂ ਵਹਾਉਣ ਦਾ ਵੀ ਮੌਕਾ ਨਾ ਦਿੱਤਾ। ਜਥਿਆਂ ਦੇ ਜਥੇ ਅਟਾਰੀ ਬਾਰਡਰ ਤੇ ਵਾਘਾ ਬਾਰਡਰ ਰਾਹੀਂ ਚੜ੍ਹਦੇ ਪੰਜਾਬ ਵਾਲੇ ਪਾਸੇ ਚਾਲੇ ਪਾਉਂਦੇ ਰਹੇ। ਸਭ ਕੁਝ ਬਰਬਾਦ ਹੋ ਚੁੱਕਾ ਸੀ। ਸਾਰੀ ਜ਼ਿੰਦਗੀ ਦੀ ਕਮਾਈ ਲੁੱਟ-ਪੁੱਟ ਗਈ। ਨੂਰਾਂ ਲਈ ਇਹ ਦਰਦ ਅਸਹਿ ਸੀ। ਛੋਟੀ ਜਿਹੀ ਸੀ, ਜਦ ਸਬੀਨਾ ਬੇਗਮ, ਨੂਰਾਂ ਦੀ ਮਾਂ, ਨੂਰਾਂ ਨੂੰ ਮੁਹੰਮਦ ਖਾਨ ਦੀ ਝੋਲੀ ਪਾ ਕੇ ਕਿਧਰੇ ਹੋਰ ਚਲੀ ਗਈ ਸੀ। ਮੁਹੰਮਦ ਖਾਨ ਨੇ ਮੁੜ ਦੂਜਾ ਵਿਆਹ ਨਾ ਕਰਵਾਇਆ। ਆਪਣੀ ਧੀ ਦਾ ਪਾਲਣ-ਪੋਸ਼ਣ ਖ਼ੁਦ ਹੀ ਕੀਤਾ। ਨੂਰਾਂ ਵੀ ਜਾਣਦੀ ਸੀ ਕਿ ਅੱਬੂ ਜਾਨ ਦੇ ਬਾਅਦ ਇੱਥੇ ਮੇਰਾ ਕੋਈ ਨਹੀਂ ਤੇ ਆਖ਼ਰ ਲਹਿੰਦੇ ਪੰਜਾਬ ਦੀ ਨੂਰਾਂ ਚੜ੍ਹਦੇ ਪੰਜਾਬ ਦੀ ਸਰਦਾਰਨੀ ਜੰਗੀਰ ਕੌਰ ਬਣ ਗਈ। ਨਿਰੰਜਣ ਸਿੰਘ ਨੇ ਦਿਨ-ਰਾਤ ਮਿਹਨਤ ਕਰ ਫਿਰ ਤੇ ਕਾਰੋਬਾਰ ਖੜ੍ਹਾ ਕਰ ਲਿਆ। ਪਾਲੇ ਤੇ ਨੂਰਾਂ ਦੇ ਰਿਸ਼ਤੇ ਤੋਂ ਨਿਰੰਜਣ ਸਿੰਘ ਨੂੰ ਕੋਈ ਇਤਰਾਜ਼ ਨਹੀਂ ਸੀ। ਖੁਸ਼ੀ-ਖੁਸ਼ੀ ਨਿਰੰਜਣ ਸਿੰਘ ਨੇ ਦੋਨਾਂ ਦਾ ਵਿਆਹ ਕਰ ਦਿੱਤਾ। ਪਾਲਾ ਜਿਵੇਂ-ਜਿਵੇਂ ਜਵਾਨ ਹੁੰਦਾ ਗਿਆ, ਪਿੰਡ ਦੇ ਹੋਰ ਸਾਂਝੇ ਕੰਮਾਂ ਵਿੱਚ ਵੱਧ-ਚੜ੍ਹ ਕੇ ਹਿੱਸਾ ਲੈਂਦਾ। ਹਰ ਇੱਕ ਦੇ ਦੁੱਖ-ਸੁੱਖ ਵਿੱਚ ਸ਼ਰੀਕ ਹੁੰਦਾ। ਘਰ ਦੇ ਵਿਹੜੇ ਵਿੱਚ ਕਿਲਕਾਰੀਆਂ ਗੂੰਜਣ ਲੱਗੀਆਂ। ਕਈ ਸਾਲ ਤੱਕ ਪਾਲੇ ਨੂੰ ਪਿੰਡ ਵਾਲਿਆਂ ਨੇ ਆਪਸੀ ਸਹਿਮਤੀ ਨਾਲ ਸਰਪੰਚ ਚੁਣਿਆ। ਪਰ ਅਫ਼ਸੋਸ, ਕਿਸੇ ਨਾਮੁਰਾਦ ਬਿਮਾਰੀ ਕਾਰਨ ਪਾਲਾ ਚੱਲ ਵਸਿਆ। ਦੁੱਖ ਦੀ ਇਸ ਘੜੀ ਵਿੱਚ ਪਰਿਵਾਰ ਲਈ ਸੰਭਲਣਾ ਬੇਹੱਦ ਔਖਾ ਸੀ, ਪਰ ਸਾਰੇ ਪਿੰਡ ਨੇ ਸਾਥ ਦਿੱਤਾ। ਸਮਾਂ ਚੱਲਦਾ ਗਿਆ ਤੇ ਹੁਣ ਪਾਲੇ ਦਾ ਪੁੱਤ ਵੀ ਜਵਾਨ ਹੋ ਗਿਆ। ਪਾਲੇ ਦੇ ਜਾਣ ਤੋਂ ਬਾਅਦ ਸਰਦਾਰਨੀ ਜੰਗੀਰ ਕੌਰ ਨੇ ਵੀ ਲੋਕਾਂ ਦੀ ਹਰ ਔਖੇ-ਸੌਖੇ ਵੇਲੇ ਮਦਦ ਕੀਤੀ। ਕਦੇ ਕਿਸੇ ਗਰੀਬ-ਗੁਰਬੇ ਨਾਲ ਧੱਕਾ ਨਹੀਂ ਹੋਣ ਦਿੱਤਾ ਤੇ ਕਦੇ ਕਿਸੇ ਤਕੜੇ ਦਾ ਰੋਹਬ ਨਹੀਂ ਸੀ ਚੱਲਣ ਦਿੱਤਾ। ਸਮਾਂ ਆਪਣੀ ਚਾਲੇਂ ਚੱਲਦਾ ਗਿਆ। ਪਿੰਡ ਦੇ ਵੱਡੇ ਦਰਵਾਜ਼ੇ ਲੋਕਾਂ ਦਾ ਇਕੱਠ ਵਧ ਗਿਆ।
ਕੰਧ 'ਤੇ ਲੱਗੀ ਪਾਲੇ ਦੀ ਤਸਵੀਰ ਨੂੰ ਪਾਲੇ ਦੀ ਨੂਰਾਂ ਟਿਕਟਕੀ ਲਗਾ ਕੇ ਤੱਕ ਰਹੀ ਸੀ। ਸ਼ਾਇਦ ਅੱਜ ਚੜ੍ਹਦੇ ਪੰਜਾਬ ਦੀ ਜਗੀਰ ਕੌਰ ਤੇ ਲਹਿੰਦੇ ਪੰਜਾਬ ਦੀ ਨੂਰਾਂ ਆਪਣੀ ਜ਼ਿੰਦਗੀ ਦੇ 80 ਵਰ੍ਹੇ ਬਤੀਤ ਕਰ ਅੱਜ ਅੰਤਮ ਸਾਹਾਂ 'ਤੇ ਸੀ। ਇਸ਼ਾਰੇ ਨਾਲ ਪੁੱਤ ਨੂੰ ਕੋਲ ਬੁਲਾਇਆ ਤੇ ਜਿਵੇਂ ਕੋਈ ਆਪਣੀ ਅੰਤਮ ਇੱਛਾ ਆਖ ਨੂਰਾਂ ਇਸ ਜਹਾਨੋਂ ਰੁਖ਼ਸਤ ਹੋ ਗਈ। ਜਿਵੇਂ-ਜਿਵੇਂ ਪਤਾ ਲੱਗਦਾ ਗਿਆ, ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ। ਜਦ ਨੂਰਾਂ ਦੀ ਆਖ਼ਰੀ ਇੱਛਾ ਪਿੰਡ ਦੇ ਲੋਕਾਂ ਸਾਹਮਣੇ ਰੱਖੀ ਤਾਂ ਸਭ ਦੁਚਿੱਤੀ ਵਿੱਚ ਪੈ ਗਏ। ਹੁਣ ਤੱਕ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਸਰਦਾਰਨੀ ਜਗੀਰ ਕੌਰ ਮੁਸਲਮਾਨਾਂ ਦੀ ਧੀ ਨੂਰਾਂ ਹੈ। "ਆਏਂ ਭਲਾ ਕਿਵੇਂ ਹੋਜੂ? ਇਹ ਤਾਂ ਸਾਡੇ ਧਰਮ ਦੇ ਖ਼ਿਲਾਫ਼ ਹੋ ਗਈ। ਸਾਡੇ ਆਪਣੇ ਰਸਮੋ-ਰਿਵਾਜ ਨੇ। ਜੰਨਤ ਵਿੱਚ ਜਗ੍ਹਾ ਨਸੀਬ ਨਹੀਂ ਹੋਣੀ ਇਸ ਰੂਹ ਨੂੰ।" "ਅੱਲਾ-ਅੱਲਾ" ਆਖ ਅਕਬਰ ਹੁਸੈਨ ਨੇ ਦੋਨੋਂ ਹੱਥ ਮੂੰਹ 'ਤੇ ਫੇਰ ਆਖਿਆ, "ਫੇਰ ਤਾਂ ਇਹ ਸਾਡੇ ਧਰਮ ਦੇ ਖ਼ਿਲਾਫ਼ ਹੈ।" ਭੀੜ ਵਿੱਚੋਂ ਬਲਦੇਵ ਸਿੰਘ ਥੋੜ੍ਹਾ ਤਲਖ਼ੀ ਜਿਹੀ ਨਾਲ ਬੋਲਿਆ। ਚਾਰੇ ਪਾਸੇ ਚੁੱਪ ਜਿਹੀ ਪਸਰ ਗਈ। "ਓਏ, ਕਿਹੜੇ ਧਰਮ ਦੀ ਗੱਲ ਕਰਦੇ ਓ ਤੁਸੀਂ? ਉਸ ਧਰਮ ਦੀ, ਜਿਸ ਨੇ ਇਸ ਮਿੱਟੀ ਹੋਈ ਧੀ ਨੂੰ ਨਾ ਲਹਿੰਦੇ ਪੰਜਾਬ ਦੀ ਹੋਣ ਦਿੱਤਾ ਤੇ ਨਾ ਚੜ੍ਹਦੇ ਪੰਜਾਬ ਦੀ?" ਭੀੜ ਨੂੰ ਚੀਰਦਾ ਹੋਇਆ ਬਾਬਾ ਮੇਜਰ ਸਿੰਘ ਖੂੰਡੇ ਦੇ ਸਹਾਰੇ ਸਭ ਤੋਂ ਅੱਗੇ ਆ ਖਲੋਤਾ। "ਓਏ ਪਿੰਡ ਵਾਲਿਓ, ਥੋਨੂੰ ਪਤਾ, ਇਸ ਧੀ ਨੇ ਕਦੇ ਕਿਸੇ ਨਾਲ ਕੋਈ ਭੇਦ-ਭਾਵ ਨਹੀਂ ਕੀਤਾ। ਉਹ ਚਾਹੇ ਕੋਈ ਮੁਸਲਮਾਨ, ਸਿੱਖ ਜਾਂ ਕੋਈ ਹੋਰ ਧਰਮ ਦਾ ਹੋਵੇ, ਹਰ ਇੱਕ ਦੀ ਮਦਦ ਖਿੜੇ ਮੱਥੇ ਕੀਤੀ। ਅਜਿਹਾ ਕਿਹੜਾ ਧਰਮ ਹੈ ਜੋ ਮਰਿਆਂ ਨਾਲ ਵੀ ਵਿਤਕਰਾ ਕਰਨਾ ਸਿਖਾਉਂਦਾ ਹੈ?" ਸਭ ਚੁੱਪ ਸੀ। ਅਚਾਨਕ ਭੀੜ ਦੇ ਇੱਕ ਪਾਸਿਓਂ ਆਵਾਜ਼ ਆਈ, "ਸਰਦਾਰਨੀ ਜਗੀਰ ਕੌਰ ਅਮਰ ਰਹੇ, ਅਮਰ ਰਹੇ।" ਫਿਰ ਦੂਜੇ ਪਾਸਿਓਂ ਵੀ ਇਹੀ ਆਵਾਜ਼ ਆਈ, "ਨੂਰਾਂ ਅਮਰ ਰਹੇ, ਅਮਰ ਰਹੇ।" ਉਸ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਧੀ ਦੀ ਆਖ਼ਰੀ ਇੱਛਾ ਪੂਰੀ ਕਰਨ ਲਈ ਅਰਥੀ ਸਜਾਈ ਗਈ। ਲੋਕਾਂ ਨੇ ਆਪ ਮੁਹਾਰੇ ਹੀ ਅਰਥੀ ਦੇ ਮਗਰ ਸ਼ਮਸ਼ਾਨ ਘਾਟ ਵੱਲ ਵਹੀਰਾਂ ਘੱਤ ਲਈਆਂ। ਸ਼ਮਸ਼ਾਨ ਘਾਟ ਪਹੁੰਚੇ। ਜਿੱਥੇ ਪਾਲੇ ਦਾ ਅੰਤਿਮ ਸੰਸਕਾਰ ਕੀਤਾ ਸੀ, ਉਸ ਥਾਂ ਬਿਲਕੁਲ ਕੋਲ ਕਬਰ ਪੁੱਟ ਲਈ ਗਈ। ਇੱਕ ਪਾਸੇ ਨੂਰਾਂ ਲਈ ਨਮਾਜ਼ ਪੜ੍ਹੀ ਗਈ ਤੇ ਦੂਜੇ ਪਾਸੇ ਸਰਦਾਰਨੀ ਜਗੀਰ ਕੌਰ ਲਈ ਅੰਤਿਮ ਅਰਦਾਸ ਹੋਈ। ਅਕਸਰ ਪਾਲੇ ਦੇ ਜਾਣ ਤੋਂ ਬਾਅਦ ਨੂਰਾਂ ਆਪਣੇ ਪੁੱਤ ਨੂੰ ਦੱਸਦੀ ਕਿ ਪਾਲਾ ਇਸ ਗੱਲੋਂ ਉਦਾਸ ਹੋ ਜਾਂਦਾ ਸੀ ਕਿ ਥੋਡੇ ਕਬਰਸਤਾਨ ਤੇ ਸਾਡੇ ਸ਼ਮਸ਼ਾਨ ਘਾਟ ਤੋਂ ਦੂਰ ਨੇ, ਆਪਾਂ ਮਰਨ ਤੋਂ ਬਾਅਦ ਤਾਂ ਇਕੱਠੇ ਨਹੀਂ ਹੋ ਸਕਦੇ। ਪਰ ਅੱਜ ਇਸ ਲਈ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਧੀ ਦੀ ਧੀ ਨੇ ਆਪਣਾ ਵਾਅਦਾ ਪੂਰਾ ਕਰ ਦਿੱਤਾ। ਦੋ ਮੁਲਕਾਂ ਨੂੰ ਨਾ ਸਹੀ, ਪਰ ਦੋ ਧਰਮਾਂ ਨੂੰ ਇੱਕੋ ਥਾਂ ਲਿਆ ਖੜ੍ਹੇ ਕਰ ਦਿੱਤਾ। ਦੋ ਰੂਹਾਂ ਦਾ ਮਿਲਾਪ ਹੋ ਚੁੱਕਾ ਸੀ। ਨਾਅਰੇ ਹੋਰ ਬੁਲੰਦ ਹੋ ਗਏ, "ਜਗੀਰ ਕੌਰ ਅਮਰ ਰਹੇ, ਨੂਰਾਂ ਅਮਰ ਰਹੇ।" ਧੰਨਵਾਦ ਜੀ, ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।